ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਇਨਸਾਨੀ ਜੀਵਨ ਨੂੰ ਇੱਕ ਰਸਤਾ ਦੱਸ ਸਕਦੀ ਹੈ ਅਤੇ ਇਨਸਾਨੀ ਜੀਵਨ ਸੁਧਰ ਸਕਦਾ ਹੈ। ਪਰਮਾਤਮਾ ਤਾਂ ਇਨਸਾਨ ਦੇ ਅੰਦਰ ਹੈ, ਪਰ ਇਨਸਾਨ ਲੱਭਦਾ ਹੈ ਬਾਹਰ। ਜਿਵੇਂ ਇੱਕ ਬਹੁਤ ਸੰਘਣਾ ਜੰਗਲ ਵਿੱਚ ਹਜ਼ਾਰਾਂ ਦਰੱਖਤ ਹਨ, ਉਹ ਦਰੱਖਤਾਂ ਦੇ ਉੱਤੋਂ ਜੋ ਪੱਤੇ ਉਤਪੰਨ ਹੋਏ, ਉਹ ਧਰਤੀ ਦੇ ਉੱਤੇ ਪਏ ਹੋਏ ਹਨ ਅਤੇ ਉਸ ਧਰਤੀ ਤੱਕ ਪਰਮਾਤਮਾ ਰੂਪੀ ਸੂਰਜ ਦੀ ਰੋਸ਼ਨੀ ਨਹੀਂ ਪਹੁੰਚਦੀ ਅਤੇ ਦਰੱਖਤਾਂ ਤੋਂ ਹੀ ਵਾਪਸ ਮੁੜ ਜਾਂਦੀ ਹੈ। ਇਸ ਤਰ੍ਹਾਂ ਹੀ ਇਨਸਾਨ ਦੇ ਮਨ ਦੇ ਵਿਚਾਰ ਹਨ। ਇਨਸਾਨੀ ਮਨ ਦੇ ਵਿਚਾਰ ਉਸ ਜੰਗਲ ਦੀ ਤਰ੍ਹਾਂ ਹਨ ਜੋ ਦਰੱਖਤਾਂ ਦੇ ਨਾਲ ਭਰੇ ਹੋਏ ਹਨ। ਇਨਸਾਨੀ ਮਨ ਦਰੱਖਤਾਂ ਦੀ ਤਰ੍ਹਾਂ ਹੈ, ਜੋ ਹਜ਼ਾਰਾਂ ਗਿਣਤੀ ਵਿੱਚ ਇਨਸਾਨੀ ਮਨ ਵਿੱਚ ਉਤਪੰਨ ਹੁੰਦੇ ਹਨ। ਉਹਨਾਂ ਦਰੱਖਤਾਂ ਤੋਂ ਜੋ ਪੈਦਾ ਹੋਏ ਪੱਤੇ, ਉਸੇ ਤਰ੍ਹਾਂ ਮਨ ਦੇ ਵਿਚਾਰਾਂ ਤੋਂ ਜੋ ਪੈਦਾ ਹੋਏ ਵਿਚਾਰ ਧਰਤੀ ਨੂੰ, ਭਾਵ ਆਤਮਾ ਨੂੰ ਢੱਕ ਕੇ ਰੱਖਦੇ ਹਨ। ਉਸ ਜਗ੍ਹਾ ਤੋਂ ਪ੍ਰਕਾਸ਼ ਦੂਰ ਹੈ ਜੋ ਪਰਮਾਤਮਾ ਨਾਲ ਮਿਲਦਾ ਹੈ। ਆਤਮਾ ਤੱਕ ਸੂਰਜ ਰੂਪੀ ਪ੍ਰਕਾਸ਼ ਪਹੁੰਚਦਾ ਹੀ ਨਹੀਂ। ਜਿਵੇਂ ਜੰਗਲ ਦੀ ਧਰਤੀ ਪੱਤਿਆਂ ਦੇ ਨਾਲ ਢੱਕੀ ਹੋਈ ਹੈ, ਇਨਸਾਨੀ ਜੀਵਨ ਵੀ ਮਨ ਦੇ ਵਿਚਾਰਾਂ ਦੇ ਨਾਲ ਢੱਕਿਆ ਹੋਇਆ ਹੈ। ਮਨ ਦੇ ਵਿਚਾਰਾਂ ਤੱਕ ਸੂਰਜ ਦੀ ਰੋਸ਼ਨੀ, ਭਾਵ ਪਰਮਾਤਮਾ ਦਾ ਗਿਆਨ ਨਹੀਂ ਪਹੁੰਚਦਾ। ਜਦੋਂ ਇਨਸਾਨ ਨੇ ਆਪਣੇ ਮਨ ਦੇ ਵਿਚਾਰ ਘੱਟ ਕਰ ਲਏ, ਪੱਤੇ ਖੁਦ ਸਾਫ਼ ਹੋ ਜਾਣਗੇ, ਮਨ ਦੇ ਵਿਚਾਰ ਪਵਿੱਤਰ ਹੋ ਜਾਣਗੇ। ਉਸ ਸਮੇਂ ਪੂਰੀ ਤਰ੍ਹਾਂ ਪ੍ਰਕਾਸ਼ ਪਰਮਾਤਮਾ ਦਾ ਆਤਮਾ ਤੱਕ ਪਹੁੰਚੇਗਾ ਤੇ ਮਨ ਦੇ ਪ੍ਰਕਾਸ਼ ਵਿੱਚ ਜਦੋਂ ਮਨ ਨੇ ਪਰਮਾਤਮਾ ਨੂੰ ਗ੍ਰਹਿਣ ਕਰ ਲਿਆ ਤਾਂ ਮਨ ਹੀ ਪਰਮਾਤਮਾ ਹੋ ਜਾਵੇਗਾ। ਜਿਵੇਂ ਜੰਗਲ ਵਿੱਚ ਸੂਰਜ ਦੀ ਰੋਸ਼ਨੀ ਕੋਸ਼ਿਸ਼ ਕਰਦੀ ਰਹਿੰਦੀ ਹੈ ਪ੍ਰਵੇਸ਼ ਕਰਨ ਦੀ, ਪਰਮਾਤਮਾ ਦੀ ਊਰਜਾ ਵੀ ਇਨਸਾਨ ਵਿੱਚ ਪ੍ਰਵੇਸ਼ ਕਰਨ ਦੀ ਕੋਸ਼ਿਸ਼ ਕਰਦੀ ਹੀ ਰਹਿੰਦੀ ਹੈ। ਇਨਸਾਨ ਦੇ ਉੱਪਰ ਡਿਪੈਂਡ ਹੈ ਕਿ ਉਹ ਕਿੰਨੀ ਕੁ ਊਰਜਾ ਤੇ ਕਿੰਨੀ ਕੁ ਸ਼ਕਤੀ ਗ੍ਰਹਿਣ ਕਰਦਾ ਹੈ। ਇਹ ਤਾਂ ਇਨਸਾਨ ਦੇ ਉੱਪਰ ਹੀ ਡਿਪੈਂਡ ਹੈ ਕਿ ਉਸ ਦੇ ਕਰਮ ਕਿੱਦਾਂ ਦੇ ਹਨ, ਉਸ ਦੇ ਵਿਚਾਰ ਕਿੱਦਾਂ ਦੇ ਹਨ। ਜਿਸ ਤਰ੍ਹਾਂ ਦਾ ਵਿਚਾਰ ਹੋਵੇਗਾ, ਉਸੇ ਤਰ੍ਹਾਂ ਦੀ ਹੀ ਊਰਜਾ ਉਹ ਗ੍ਰਹਿਣ ਕਰੇਗਾ। ਪਵਿੱਤਰ ਵਿਚਾਰ ਪਵਿੱਤਰ ਊਰਜਾ ਹੀ ਗ੍ਰਹਿਣ ਕਰਦੇ ਹਨ। ਪਰਮਾਤਮਾ ਦਾ ਨਾਮ ਪਰਮਾਤਮਾ ਨੂੰ ਹੀ ਗ੍ਰਹਿਣ ਕਰਦੇ ਹਨ। ਪਰਮਾਤਮਾ ਦੂਰ ਨਹੀਂ, ਬਸ ਸੋਚ ਹੈ ਇਨਸਾਨ ਦੀ ਜੋ ਪਰਮਾਤਮਾ ਤੋਂ ਦੂਰ ਰੱਖਦੀ ਹੈ। ਇਨਸਾਨੀ ਸੋਚ ਹੀ ਹੈ ਜੋ ਪਰਮਾਤਮਾ ਦੇ ਨਾਲ ਮੇਲ ਕਰਾ ਦਿੰਦੀ ਹੈ। ਇਨਸਾਨੀ ਵਿਚਾਰ ਹੀ ਹਨ ਜੋ ਇਨਸਾਨ ਨੂੰ ਮੁਕਤੀ ਦਾ ਰਸਤਾ ਦੱਸ ਸਕਦੇ ਹਨ ਅਤੇ ਇਨਸਾਨੀ ਵਿਚਾਰ ਹੀ ਹਨ ਜੋ ਨਰਕ ਦਾ ਭਾਗੀਦਾਰ ਬਣਾਉਂਦੇ ਹਨ। ਨਰਕ ਅਤੇ ਸਵਰਗ ਪਰਮਾਤਮਾ ਨੇ ਬਣਾਇਆ, ਇਨਸਾਨ ਨੇ ਤਾਂ ਕੁਝ ਵੀ ਨਹੀਂ ਬਣਾਇਆ। ਇਨਸਾਨ ਨੇ ਤਾਂ ਆਪਣਾ ਲਾਲਚ ਉਤਪੰਨ ਕੀਤਾ, ਪੈਸਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ। ਪੈਸਾ ਮਿੱਟੀ ਤੋਂ ਬਣਿਆ ਅਤੇ ਮਿੱਟੀ ਵਿੱਚ ਹੀ ਰਹਿ ਜਾਵੇਗਾ। ਆਤਮਾ ਦਾ ਲਿੰਕ ਨਾ ਮਿੱਟੀ ਦੇ ਨਾਲ ਹੈ ਅਤੇ ਨਾ ਰਹੇਗਾ।
ਆਤਮਾ ਇਸ ਮਿੱਟੀ ਦੇ ਪੁਤਲੇ ਨਾਲ ਖੇਡਦੀ ਹੈ, ਖੇਡ ਕੇ ਮਨੋਰੰਜਨ ਕਰਦੀ ਹੈ ਅਤੇ ਮਨੋਰੰਜਨ ਕਰਕੇ ਵਾਪਸ ਪਰਮਾਤਮਾ ਕੋਲ ਜਾਂਦੀ ਹੈ ਅਤੇ ਦੱਸਦੀ ਹੈ ਕਿ ਇਸ ਮਿੱਟੀ ਦੇ ਪੁਤਲੇ ਨੇ ਕੀ ਗੁਨਾਹ ਕੀਤੇ। ਫਿਰ ਇਸ ਮਿੱਟੀ ਦੇ ਪੁਤਲੇ ਨੂੰ ਅਗਲਾ ਪੁਤਲਾ ਮਿਲਦਾ ਹੈ ਅਤੇ ਉਸ ਪੁਤਲੇ ਤੋਂ ਹੀ ਖੇਡਾਂ ਚੱਲਦੀਆਂ ਰਹਿੰਦੀਆਂ ਹਨ। ਆਤਮਾ ਦੇਖਦੀ ਹੈ ਅਤੇ ਉਸ ਦੀ ਸੋਚ ਹੀ ਭੁਗਤਦੀ ਹੈ। ਇਨਸਾਨੀ ਕਰਮ ਇਨਸਾਨ ਨੂੰ ਮੁਕਤੀ ਦਵਾ ਸਕਦੇ ਹਨ। ਇਨਸਾਨੀ ਕਰਮ ਹੀ ਉਹ ਰਸਤਾ ਦੱਸਦੇ ਹਨ ਜੋ ਸਿੱਧਾ ਪਰਮਾਤਮਾ ਨੂੰ ਜਾਂਦਾ ਹੈ। ਪਰਮਾਤਮਾ ਦਾ ਨਾਮ ਹੀ ਇਸ ਸਰੀਰ ਅਤੇ ਆਤਮਾ ਨੂੰ ਇੱਕ ਕਰ ਦਿੰਦਾ ਹੈ ਅਤੇ ਫਿਰ ਸਰੀਰ ਅਤੇ ਆਤਮਾ ਇੱਕ ਹੋ ਜਾਂਦੇ ਹਨ ਅਤੇ ਪਰਮਾਤਮਾ ਵਿੱਚ ਵਿਲੀਨ ਹੋ ਕੇ ਅਮਰ ਹੋ ਜਾਂਦੇ ਹਨ। ਧੰਨ Baba Shri Chand Ji ਮਹਾਰਾਜ।